ਸਰਕਾਰ ਫੇਲੀਅਰ ਤੌਰ ਤੇ ਨਜ਼ਰ ਆ ਰਹੀ ਹੈ, ਲਗਾਤਾਰ ਰੋਜ਼ ਕਤਲ ਹੋ ਰਹੇ ਆ।
ਸਰਕਾਰ ਦਾ ਤਾਂ ਨਾਂ ਹੀ ਨਾ ਲਓ ਤਾਂ ਚੰਗੀ ਗੱਲ ਹੈ। ਰੋਜ਼ ਪਹਿਲੀ ਖਬਰ ਹੀ ਫੋਨ ਦੀ ਸਕਰੀਨ ਤੇ, ਅਖਬਾਰ ਦੇ ਉੱਤੇ ਕਤਲ ਦੀ। ਕਤਲ ਤਾਂ ਜਿੱਦਾਂ ਐ ਲੱਗ ਗਿਆ ਵੀ ਕੋਈ ਕਤਲ ਤੋਂ ਛੋਟੀ ਸਜ਼ਾ ਹੀ ਨਹੀਂ, ਨਿੱਕੇ ਮੋਟੇ ਕ੍ਰਾਈਮ ਦੀ ਸਜ਼ਾ ਵੀ ਇੱਥੇ ਕਤਲ ਹੋ।
ਤੁਸੀਂ ਇੱਥੇ ਬੋਲ ਰਹੇ ਸੀਗੇ ਵੀ ਲਾਸ਼ ਨੂੰ ਨਾ ਚੱਕੋ, ਨਹੀਂ ਤਾਂ ਮੂਸੇਵਾਲਾ ਸਾਹਿਬ ਵਾਂਗੂ ਹੋਊਗਾ। ਸਤਿ ਸ਼੍ਰੀ ਅਕਾਲ, ਮੈਂ ਜਗਤਾਰ ਸਿੰਘ ਸੰਤ, ਤੁਸੀਂ heaven india tv ਵੇਖ ਰਹੇ ਹੋ। ਇਸ ਟਾਈਮ ਜਿਹੜੀ ਗੱਲਬਾਤ ਅਸੀਂ ਕਰਨ ਲੱਗੇ ਹਾਂ, ਬਾਪੂ ਬਲਕੌਰ ਸਿੰਘ ਅੱਜ ਪਹੁੰਚੇ ਨੇ ਤੇ ਸਿੱਧੂ ਮੂਸੇਵਾਲੇ ਦੇ ਪਿਤਾ, ਜਿਹੜਾ ਕਿ ਪਿਛਲੇ ਕੱਲ ਬੀਤੇ ਕੱਲ 24 ਘੰਟੇ ਹੋ ਚੁੱਕੇ ਨੇ ਜਿਹੜਾ ਕਿ ਸੁਖਵਿੰਦਰ ਸਿੰਘ ਕਲਕੱਤਾ ਦਾ ਕਤਲ ਹੋਇਆ, ਉਹਨਾਂ ਦੇ ਜਿਹੜਾ ਧਰਨਾ ਲੱਗਿਆ, ਧਰਨੇ ਦੇ ਉੱਤੇ ਵਿਸ਼ੇਸ਼ ਤੌਰ ਦੇ ਉੱਤੇ ਸਿੱਧੂ ਮੂਸੇਵਾਲੇ ਦੇ ਪਿਤਾ ਬਾਪੂ ਬਲਕੌਰ ਸਿੰਘ ਪਹੁੰਚੇ ਨੇ। ਆਓ ਗੱਲਬਾਤ ਕਰਦੇ ਹਾਂ, ਕੀ ਕਹਿ ਰਹੇ ਨੇ। ਕਲਕੱਤਾ ਦਾ ਕਤਲ ਹੋਇਆ ਜੀ, ਕਿਵੇਂ ਕੀ ਵੇਖਦੇ ਹੋ ਤੁਸੀਂ ਇਸ ਨੂੰ?
ਬਹੁਤ ਮੰਦਭਾਗਾ ਔਰ ਇੰਨਾ ਜ਼ਿਆਦਾ ਮੈਂ ਇਹਦੀ ਕਿਵੇਂ ਸ਼ਬਦਾਂ 'ਚ ਮੇਰੇ ਨਾਲ ਕੀ ਕਵਾਂ ਇਹਦੇ ਬਾਰੇ ਯਾਰ, ਇੰਨਾ ਧੱਕਾ, ਐਡਾ ਕਰੂਅਲ, ਸਮਝ ਤੋਂ ਪਰੇ ਦੀ ਗੱਲ।
ਜੀ, ਸਰਕਾਰ ਫੇਲੀਅਰ ਤੌਰ ਤੇ ਨਜ਼ਰ ਆ ਰਹੀ ਹੈ, ਲਗਾਤਾਰ ਰੋਜ਼ ਕਤਲ ਹੋ ਰਹੇ ਆ।
ਸਰਕਾਰ ਦਾ ਤਾਂ ਨਾਂ ਹੀ ਨਾ ਲਓ ਤਾਂ ਚੰਗੀ ਗੱਲ ਹੈ। ਸਰਕਾਰ ਹੈ ਹੀ ਨਹੀਂ ਕਿਤੇ ਜੀ, ਸਰਕਾਰ ਹੈ ਕਿੱਥੇ? ਤੁਸੀਂ ਕਤਲਾਂ ਦੀ ਐਵਰੇਜ ਲਾਓ, ਤੁਸੀਂ ਤਾਂ ਪੱਤਰਕਾਰੋਂ ਭਰਾ ਨੂੰ ਰੋਜ਼ ਦੇਖਦੇ ਹੋ ਯਾਰ, ਰੋਜ਼ ਪਹਿਲੀ ਖਬਰ ਹੀ ਫੋਨ ਦੀ ਸਕਰੀਨ ਤੇ, ਅਖਬਾਰ ਦੇ ਉੱਤੇ ਕਤਲ ਦੀ ਹੁੰਦੀ ਹੈ। ਕਤਲ ਤਾਂ ਜਿੱਦਾਂ ਐ ਲੱਗ ਗਿਆ ਵੀ ਕੋਈ ਕਤਲ ਤੋਂ ਛੋਟੀ ਸਜ਼ਾ ਹੀ ਨਹੀਂ, ਨਿੱਕੇ ਮੋਟੇ ਕ੍ਰਾਈਮ ਦੀ ਸਜ਼ਾ ਵੀ ਇੱਥੇ ਕਤਲ ਹੋ।
ਬਾਪੂ, ਜਿਵੇਂ ਤੁਸੀਂ ਇੱਥੇ ਬੋਲ ਰਹੇ ਸੀਗੇ ਵੀ ਲਾਸ਼ ਨੂੰ ਨਾ ਚੱਕੋ, ਨਹੀਂ ਤਾਂ ਮੂਸੇਵਾਲਾ ਸਾਹਿਬ ਵਾਂਗੂ ਹੋਊਗਾ, ਕਿਵੇਂ ਲੱਗਦਾ ਤੁਹਾਨੂੰ ਜੇ
ਜੇ ਉਹਨਾਂ 'ਚ ਇਹ ਮੁੱਦਾ ਉਹਨਾਂ ਚਿਰ ਹੀ ਚੱਲਣਾ ਹੈ ਜਿੰਨਾ ਚਿਰ ਤੁਸੀਂ ਲਾਸ਼ ਰੱਖੀ ਬੈਠੇ ਹੋ। ਜਦੋਂ ਤੁਹਾਡਾ ਪੋਸਟਮਾਰਟਮ ਹੋ ਗਿਆ, ਤੁਸੀਂ ਸੰਸਕਾਰ ਕਰਤਾ, ਉਹ ਤੋਂ ਮਗਰੋਂ ਗੱਲ ਖਤਮ।
ਦੀਪ ਸਿੱਧੂ, ਸਿੱਧੂ ਮੂਸੇਵਾਲਾ ਹੋ, ਸੁਖਵਿੰਦਰ ਕਲਕੱਤਾ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਜਿੰਨੇ ਵੀ ਸਾਡੇ ਪੰਜਾਬ ਦੇ ਉੱਦਮੀ ਨੌਜਵਾਨ ਸੀ, ਜਿਹੜੇ ਪੰਜਾਬ ਦੇ ਬਾਰੇ ਲੰਬਾ ਸੋਚਦੇ ਸੀ, ਜਿਹੜੇ ਕੁਝ ਕਰ ਗੁਜ਼ਰਨਾ ਚਾਹੁੰਦੇ ਸੀ। ਮੈਂ ਤੁਹਾਨੂੰ ਸੁਖਦੀਪ ਦੀ ਗੱਲ ਦੱਸਦਾ, ਆਪਣੇ ਮੁੰਡੇ ਸੁਖਵਿੰਦਰ ਦੀ। ਇਹ ਮੇਰੇ ਕੋਲ ਕਈ ਵਾਰ ਜਾਂਦਾ ਰਹਿੰਦਾ, ਜਦੋਂ ਅਸੀਂ ਗੱਲਾਂ ਬਾਤਾਂ ਕਰਦੇ ਰਹਿੰਦੇ ਨਾ, ਮੈਨੂੰ ਕਹਿੰਦਾ, ਬਾਈ ਜੀ ਤੁਹਾਨੂੰ ਯੂਥ ਬਹੁਤ ਸੁਣਦਾ। ਮੈਂ ਕਿਹਾ ਹਾਂਜੀ। ਕਹਿੰਦਾ ਮੈਂ ਇੱਕ 14 ਸਾਲ ਤੋਂ 16 ਸਾਲ ਦੇ ਜਿਹੜੇ ਸਾਡੇ ਸਕੂਲ ਦੇ ਜਵਾਕ ਨੇ, ਉਹਨਾਂ ਦੀ ਇੱਕ ਵਾਰੀ ਨਾ ਤੁਹਾਡੇ ਨਾਲ ਕਾਉਂਸਲਿੰਗ ਕਰਵਾਉਣੀ ਹੈ, ਤੁਸੀਂ ਉਹਨਾਂ ਨੂੰ 10-15 ਮਿੰਟ, ਉਹਨੂੰ ਮੇਰੀਆਂ ਗੱਲਾਂ ਚੰਗੀਆਂ ਲੱਗੀਆਂ ਤਾਂ ਮੇਰਾ ਕਹਿੰਦਾ ਮੈਂ ਇੱਕ ਪ੍ਰੋਗਰਾਮ ਰੱਖਣਾ ਚਾਹੁੰਦਾ, ਤੁਸੀਂ ਇੱਕ ਦਿਨ ਮੇਰੇ ਪਿੰਡ ਆਓ। ਤਾਂ ਬਦਕਿਸਮਤੀ ਦੀ ਗੱਲ ਹੈ, ਦੇਖੋ ਅੱਜ ਮੈਨੂੰ ਵੀ ਟਾਈਮ ਲੱਗ ਗਿਆ। ਪਹਿਲਾਂ ਮੈਂ ਵੀ ਆਉਣਾ ਚਾਹੁੰਦਾ ਸੀ ਕੋਈ ਇੱਦਾਂ ਦਾ ਨਾ ਜਵਾਕਾਂ ਨੂੰ ਮੋਟੀਵੇਸ਼ਨ ਵਾਸਤੇ, ਜਿਹੜੇ ਸਾਡਾ ਯੂਥ ਹੈ 14 ਤੋਂ 16 ਵਾਲਾ, ਉਹਨੂੰ ਕੁਛ ਨਾ ਕੁਛ ਗੱਲਾਂ, ਕੁਛ ਟਿਪਸ ਦੇਣੇ ਚਾਹੁੰਦੇ ਸੀਗੇ ਰਲ ਕੇ, ਜਿਵੇਂ ਅਸੀਂ ਦੋਨੇ ਜਣੇ ਆਪਸ ਵਿੱਚ ਦੋਨੇ ਭਰਾ ਗੱਲਾਂ ਕਰਦੇ ਸੀ ਵੀ ਇਹੀ ਗੱਲਾਂ ਆਪਾਂ ਥੋੜ੍ਹੇ ਛੋਟੇ ਬੱਚਿਆਂ ਨੂੰ ਦੱਸੀਏ ਅੱਗੇ ਜਾ ਕੇ।
ਜੀ ਬਾਪੂ ਜੀ, ਬਹੁਤ ਬਹੁਤ ਧੰਨਵਾਦ ਜੀ। ਇਹ ਸਾਡੇ ਨਾਲ ਬਲਕੌਰ ਸਿੰਘ ਸੀਗੇ, ਸਿੱਧੂ ਮੂਸੇਵਾਲੇ ਦੇ ਪਿਤਾ, ਜਿਹੜਾ ਕਿ ਉਹਨਾਂ ਨੇ ਦੱਸਿਆ ਕਿ ਜਿਹੜਾ ਸੰਸਕਾਰ ਆ ਓਨਾ ਟਾਈਮ ਨਹੀਂ ਕਰਨਾ ਚਾਹੀਦਾ ਜਿੰਨਾ ਚਿਰ ਸਰਕਾਰ ਮੰਗਾਂ ਨਹੀਂ ਮੰਨਦੀ, ਜਾਂ ਜਿੰਨਾ ਚਿਰ ਮੰਗਾਂ ਨਹੀਂ ਮੰਨਦਾ ਤਾਂ ਸੰਸਕਾਰ ਕਰ ਦਿੱਤਾ ਜਾਵੇ ਤਾਂ ਹੱਥ ਪੱਲੇ ਕੁਛ ਨਹੀਂ ਹੋਣਾਗਾ ਸਿੱਧੂ ਮੂਸੇਵਾਲੇ ਵਾਂਗੂ। ਬਲਕੌਰ ਸਿੰਘ ਬਾਪੂ ਨੇ heaven india ਨਾਲ ਖਾਸ ਤੌਰ ਤੇ ਜਿਹੜੀ ਗੱਲਬਾਤ ਇਸ ਟਾਈਮ ਕੀਤੀ ਆ, ਉਹਦੀਆਂ ਤਸਵੀਰਾਂ ਵੀ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਇਸ ਟਾਈਮ ਜਿਹੜੇ ਬਾਪੂ ਬਲਕੌਰ ਸਿੰਘ ਇੱਥੋਂ ਚਲੇ ਜਾ ਰਹੇ ਨੇ, ਸਟੇਜ ਉੱਤੇ ਬੋਲੇ ਨੇਗੇ, ਉਹਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾਈਆਂ। ਕੈਮਰਾਮੈਨ ਮਨਪ੍ਰੀਤ ਦੇ ਨਾਲ ਮੈਂ ਜਗਤਾਰ ਸਿੰਘ ਸਰਾਂ, heaven India TV, Sehna.